ਜੀ, welcome back to Gursukh vlog, ਤੁਹਾਡਾ ਆਪਣਾ ਚੈਨਲ। ਹਾਂਜੀ, ਮੌਸਮ ਦੇਖੋ ਜੀ ਸਵੇਰ ਸਵੇਰ ਦਾ, ਪ੍ਰਾਤःਕਾਲੀਨ समय, सुबह सुबह का समय देखिए। ਤੇ ਅਸੀਂ ਰੁਕੇ ਹੋਏ ਹਾਂ ਜੀ ਹੁਣ, ਢਾਬਾ ਹੈ ਜੀ ਸ਼ੇਰੇ ਪੰਜਾਬ ਇੱਥੇ। ਦੋਸਤੋ, ਆ ਗਿਆ ਗਰਮਾ ਗਰਮ ਪਰੌਂਠੇ ਤੰਦੂਰੀ ਵਾਲੇ ਤੇ ਆਨੰਦ ਆ ਗਿਆ ਪਰੌਂਠੇ ਖਾਣ ਦਾ। ਤੇ ਇਹ ਦੇਖੋ, ਬੜੀਆ ਸਿਸਟਮ ਹੈ ਇੱਥੋਂ ਜੀ। ਤੇ ਅਸੀਂ ਝੱਜਰ ਪਹੁੰਚ ਗਏ ਹਾਂ, ਅਜੇ ਜੀ ਉਹਨਾਂ ਦੇ ਘਰ ਵਿੱਚ ਪਹੁੰਚ ਗਏ ਹਾਂ। ਤੇ ਹਾਂਜੀ, ਪ੍ਰੋਗਰਾਮ ਅਸੀਂ ਕਰਕੇ ਸਮਾਪਨ ਤੇ ਹੁਣ ਅਸੀਂ ਚੱਲੇ ਆਂ ਵਾਪਸ ਡੱਬਵਾਲੀ ਨੂੰ। ਮਲਾਈ ਵਾਲੀ ਕਰ ਰਹੇ ਖੀਰ ਤਿਆਰ, ਸੇਵਾ ਕਰ ਰਹੇ ਸਾਰੇ ਜਣੇ ਲੰਗਰ ਦੇ ਵਿੱਚ। ਤੇ ਪਹਿਲਾਂ ਅਸੀਂ ਪਹੁੰਚ ਚੁੱਕੇ ਹਾਂ ਅ, ਮੰਡੀ ਡੱਬਵਾਲੀ। ਪਹਿਲਾਂ ਅਸੀਂ ਝੱਜਰ ਮਹਾਤਮਾ ਗੁਰਪ੍ਰੀਤ ਜੀ ਉਹਨਾਂ ਦੀ ਸਤਸੰਗ ਸੀ।
ਪੰਜ ਟਾਈਮ ਨਾ ਕਰੇ ਇਬਾਦਤ ਅਤੇ ਕਦੇ ਨਾ ਪੜ੍ਹੇ ਨਮਾਜ਼ੀ।
ਜੀ, welcome back to Gursukh vlog, ਤੁਹਾਡਾ ਆਪਣਾ ਚੈਨਲ Gursukh vlog H R twenty-five ਵਿੱਚ ਤੁਹਾਡਾ ਸਵਾਗਤ ਹੈ ਜੀ। ਔਰ ਤੁਸੀਂ ਸਾਰੇ ਠੀਕ ਹੋਵੋਗੇ ਜੀ। ਔਰ ਅੱਜ ਦੇ ਬਲੌਗ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ ਰੋਹਤਕ ਦੇ ਕੋਲ ਝੱਜਰ, ਹਰਿਆਣਾ ਦੇ ਵਿੱਚ। ਇਹ ਸਾਡੇ ਗਿੱਲ ਸਾਹਿਬ, ਰਿਦਮਿਸਟ ਮਨਦੀਪ ਗਿੱਲ ਜੀ, ਅੱਛੇ ਪਲੇਅਰ ਹੈ। ਮਾਲਕ ਨੇ, ਮਾਂ ਸਰਸਵਤੀ ਨੇ ਨੂੰ ਬੜੀ ਕਿਰਪਾ ਇਹਨਾਂ ਦੇ ਉੱਤੇ। ਅੱਛਾ ਗਰੁੱਪ ਹੈ ਇਹਨਾਂ ਦਾ, ਅੱਛੇ ਕਾਰਜਕ੍ਰਮ ਰਹਿੰਦੇ ਇਹਨਾਂ ਕੋਲੇ। ਅੱਜ ਇਹ ਸਾਡੇ ਨਾਲ ਜਾ ਰਿਹਾ ਹੈ, ਸਤਸੰਗ ਤੇ ਜਾ ਰਹੇ ਸੀ ਝੱਜਰ ਤੇ ਔਨ the ਵੇ ਹੈ ਸੀ ਤੇ ਚੱਲਦੇ ਆਂ ਝੱਜਰ। ਹੁਣ ਅਸੀਂ ਹਿਸਾਰ ਕ੍ਰਾਸ ਕਰ ਗਏ ਜੀ। ਹਾਂਜੀ, ਮੌਸਮ ਦੇਖੋ ਜੀ ਸਵੇਰ ਸਵੇਰ ਦਾ, ਪ੍ਰਾਤःਕਾਲੀਨ समय, सुबह सुबह का समय देखिए। ਸੂਰਜ ਦੇਖੋ, ਬੜਾ ਆਨੰਦਿਤ ਜਿਹੜਾ ਮੌਸਮ ਹੈ। ਤੇ ਆਹ ਦੇਖੋ, ਹੁਣ ਅਸੀਂ ਜਾ ਰਹੇ ਹਾਂ ਹਾਂਸੀ, ਸਤਾਰਾਂ ਕਿਲੋਮੀਟਰ ਰਹਿ ਗਏ ਜੀ ਇੱਥੋਂ। ਤੇ ਗੱਡੀ ਵੀ ਅਸੀਂ ਲਿਮਟ ਦੇ ਵਿੱਚ ਚਲਾ ਰਹੇ ਹਾਂ, ਜ਼ਿਆਦਾ ਕੋਈ ਸਪੀਡ ਨਹੀਂ, ਅੱਸੀ ਕੁ ਦੀ ਸਪੀਡ ਤੇ ਗੱਡੀ ਅਸੀਂ ਚਲਾ ਰਹੇ ਹਾਂ। ਇਹ ਦੇਖੋ। ਹਾਂਜੀ ਗਿੱਲ ਸਾਹਿਬ, ਠੀਕ ਹੈ ਜੀ, ਜਮਾ ਓਕੇ ਹੈ ਜੀ, ਫੁੱਲ ਇੰਜੋਏ ਜੀ। ਵੈਸੇ ਨੀਂਦਰ ਹੈ ਸਾਨੂੰ ਰਾਤ ਦਾ, ਪਰ ਫਿਰ ਵੀ ਬਾਬੇ ਦੀ ਕਿਰਪਾ ਹੈ, ਚੱਲੇ ਆਉਣੇ ਆ। ਤੇ ਅਸੀਂ ਰੁਕੇ ਹੋਏ ਆ ਜੀ ਹੁਣ, ਢਾਬਾ ਹੈ ਜੀ ਸ਼ੇਰੇ ਪੰਜਾਬ, ਇੱਥੇ ਰੁਕੇ ਹੋਏ ਆ ਰਸਤੇ ਦੇ ਵਿੱਚ। ਚਾਹ ਪਾਣੀ ਵਗੈਰਾ ਇੱਥੇ ਕੁਝ ਲੈਨੇ ਆ, ਹਲਕਾ ਫੁਲਕਾ ਕੁਝ, ਤੇ ਫਿਰ ਚੱਲਾਂਗੇ। ਦੋਸਤੋ, ਆ ਗਿਆ ਗਰਮਾ ਗਰਮ ਪਰੌਂਠੇ ਤੰਦੂਰੀ ਵਾਲੇ ਹੁਣ ਛਕਾਂਗੇ ਅਸੀਂ ਪਰੌਂਠੇ ਤੇ ਫਿਰ ਪਰੌਂਠੇ ਛਕ ਕੇ ਫਿਰ ਅਸੀਂ ਚੱਲਦੇ ਆਂ।
ਫਿਰ ਫਿਰ ਸਫਰ।
ਫਿਰ ਸਫ਼ਰ ਸ਼ੁਰੂ। ਤੇ ਪਰੌਂਠੇ ਇਹਨਾਂ ਨੇ ਖਵਾਏ ਸਾਨੂੰ ਪਰੌਂਠੇ, ਹਨਾ ਜੀ? ਤੁਸੀਂ ਖਵਾਏ ਪਰੌਂਠੇ ਜੀ? ਬਹੁਤ ਵਧੀਆ ਕੁਆਲਿਟੀ ਪਰੌਂਠਿਆਂ ਦੀ, ਤੰਦੂਰੀ ਪਰੌਂਠੇ ਆ ਜੀ ਤੇ ਆਨੰਦ ਆ ਗਿਆ ਪਰੌਂਠੇ ਖਾਣ ਦਾ। ਤੇ ਇਹ ਦੇਖੋ, ਬੜੀਆ ਸਿਸਟਮ ਹੈ ਇੱਥੋਂ। ਇਹ ਭਾਈ ਸਾਹਿਬ ਹੈ ਓਨਰ, ਹਨਾ ਜੀ? ਤੁਸੀਂ ਓਨਰ ਹੈ ਇੱਥੋਂ ਦੇ। ਤੇ ਬੜੀਆ ਫੈਸਿਲਿਟੀ ਹੈ ਇੱਥੇ, ਅੱਛੇ ਪਰੌਂਠੇ ਹੈ। ਤੇ ਕਦੇ ਵੀ ਤੁਸੀਂ ਇੱਧਰੋਂ ਜਦੋਂ ਆਓ, ਅ, ਰੋਹਤਕ ਕੰਨੀ ਆਓ, ਤਾਂ ਤੁਸੀਂ ਇੱਥੇ ਸ਼ੇਰੇ ਪੰਜਾਬ ਢਾਬਾ ਹੈ ਜੀ, ਇੱਥੇ ਪਹੁੰਚ ਕੇ ਜਾਣਾ ਜ਼ਰੂਰ, ਵਿਜ਼ਿਟ ਕਰਕੇ ਦੇਣਾ। ਪਰੌਂਠੇ ਬਹੁਤ ਸਵਾਦ ਹੁੰਦੇ ਆ ਜੀ ਇੱਥੇ ਪਹੁੰਚਣਾ। ਅਸੀਂ ਪਹੁੰਚਣ ਵਾਲੇ ਆ ਜੀ ਝੱਜਰ, ਇੱਥੋਂ ਰਹਿ ਗਿਆ ਸਿਰਫ ਪੱਚੀ ਛੱਬੀ ਕਿਲੋਮੀਟਰ। ਦੇਖੋ, ਇੱਧਰ ਵੀ ਪੰਜਾਬੀ ਢਾਬੇ ਹੈਗੀ, ਪਿਆਰੇ ਸਿੰਘ ਦਾ ਪੰਜਾਬੀ ਢਾਬਾ, ਪਿਆਰਾ ਸਿੰਘ, ਪਿਆਰਾ ਸਿੰਘ। ਇਹ ਦੇਖੋ, ਲੋਕੇਸ਼ਨ ਚੈੱਕ ਕਰੋ ਜੀ ਤੁਸੀਂ, ਪੰਜਾਬੀਆਂ ਵਾਲੀ ਲੋਕੇਸ਼ਨ ਹੀ ਲੱਗਦੀ ਹੈ ਇੱਧਰ। ਐ ਨਹੀਂ ਵੀ ਆਪਾਂ ਹਰਿਆਣੇ 'ਚ ਫਿਰਦੇ ਆ, ਦਿੱਲੀ ਆ ਗਏ ਜੀ ਅਸੀਂ, ਸਮਝ ਲਓ। ਦਿੱਲੀ ਇੱਥੋਂ ਰਹਿ ਗਈ ਸਾਰੀ ਤੀਹ ਚਾਲੀ ਕਿਲੋਮੀਟਰ। ਹਾਂ, ਚੈੱਕ ਕਰੋ ਇੱਧਰ। ਹਾਂਜੀ, ਤੇ ਅਸੀਂ ਝੱਜਰ ਪਹੁੰਚ ਗਏ ਹਾਂ, ਅਜੇ ਜੀ ਉਹਨਾਂ ਦੇ ਘਰ ਵਿੱਚ ਪਹੁੰਚ ਗਏ ਹਾਂ ਤੇ ਹੁਣ ਥੋੜ੍ਹੇ ਸਮੇਂ ਬਾਅਦ ਜਿਹੜਾ ਕਾਰਜਕ੍ਰਮ ਉਹ ਸ਼ੁਰੂ ਹੋਏਗਾ। ਤੇ ਹੁਣ ਅਸੀਂ ਫਰੈਸ਼ ਹੋਏ ਸੀਗੇ, ਫਰੈਸ਼ ਹੋ ਕੇ, ਨਹਾ ਕੇ, ਫਰੈਸ਼ ਹੋ ਕੇ ਤੇ ਮਨਦੀਪ ਫਰੈਸ਼ ਹੋਣ ਗਿਆ ਤੇ ਮਿਲਦੇ ਹਾਂ ਹੁਣ ਨੀਚੇ ਸਤਸੰਗ 'ਚ, ਅੱਜ ਦੇ ਕਾਰਜਕ੍ਰਮ 'ਚ।
ਹਾਂਜੀ, ਪ੍ਰੋਗਰਾਮ ਅਸੀਂ ਕਰਕੇ ਸਮਾਪਨ ਤੇ ਹੁਣ ਅਸੀਂ ਚੱਲੇ ਆਂ ਵਾਪਸ ਡੱਬਵਾਲੀ ਨੂੰ। ਸ਼ਾਮ ਦਾ ਪ੍ਰੋਗਰਾਮ ਹੈ ਡੱਬਵਾਲੀ, ਤੇ ਹੁਣ ਅਸੀਂ ਇੱਥੋਂ ਨਿਕਲ ਚੁੱਕੇ ਹਾਂ ਤੇ ਹੁਣ ਅਸੀਂ ਪਹੁੰਚੇ ਹਾਂ ਝੱਜਰ ਟੋਲ ਤੇ, ਝੱਜਰ ਟੋਲ ਤੇ, ਝੱਜਰ ਟੋਲ ਤੇ। ਪ੍ਰੋਗਰਾਮ ਸਮਾਪਨ ਕਰਕੇ ਹਮ ਚਲੇ हैं। अब ਫਾਸਟੈਗ ਟੋਲ ਆ ਗਿਆ ਜੀ, ਅੱਗੇ ਟੋਲ ਆ ਗਿਆ। ਦੇਖੋ, ਦੱਸੋ ਕਿਹੜਾ ਕਿਹੜੇ ਏਰੀਏ ਦਾ ਟੋਲ ਹੈ ਵੈਸੇ? ਮਹਾਤਮਾ ਜੀ ਤੇ ਅ- ਅਸ਼ੋਕ ਜੀ ਤੇ ਇਧਰ ਸਾਡੇ ਮੰਨੂ ਜੀ ਤੇ ਮਿੱਕੀ ਜੀ, ਬਲਵੀਰ ਜੀ ਇਧਰ ਮਲਾਈ ਵਾਲੀ ਕਰ ਰਹੇ ਖੀਰ ਤਿਆਰ, ਸੇਵਾ ਕਰ ਰਹੇ ਸਾਰੇ ਜਣੇ ਲੰਗਰ ਦੇ ਵਿੱਚ। ਤੇ ਪਹਿਲਾਂ ਅਸੀਂ ਗਏ ਸੀਗੇ ਝੱਜਰ, ਉੱਥੋਂ ਪ੍ਰੋਗਰਾਮ ਲਾ ਕੇ ਆਏ ਆ ਤੇ ਹੁਣ ਹੁਣ ਇੱਥੇ ਡੱਬਵਾਲੀ ਸਤਸੰਗ ਹੈਗੀ, ਇੱਕੀ ਨਵੰਬਰ ਦਾ ਸਤਸੰਗ, ਬਾਬਾ ਜੀ ਪੂਜਾ ਸੰਤ ਮੈਨੇਜਰ ਸਾਹਿਬ ਜੀ ਉਹਨਾਂ ਦੇ ਜਨਮ ਦਿਨ ਦੀ ਹੈ ਤੇ ਤਿਆਰ ਹੈ।
ਕੁੜੀਆਂ ਵਾਲੀ
ਸੰਗਤ ਸੰਗਤ ਸਾਰੀ ਆ ਦੇਖੋ ਪ੍ਰਸ਼ਾਦਾ ਛਕ ਰਹੀ ਹੈ ਜੀ। ਹਾਂ, ਧੰਨ ਧੰਨ ਸਤਿਗੁਰੂ ਤੇਰੇ ਆਸਰਾ ਜੀ। ਇਹ ਦੇਖੋ ਜੀ, ਸਾਰੇ ਲੰਗਰ ਪ੍ਰਸ਼ਾਦਾ ਛਕ ਰਿਹਾ। ਬਸ ਥੋੜੇ ਸਮੇਂ ਦੇ ਬਾਅਦ ਪ੍ਰੋਗਰਾਮ ਸ਼ੁਰੂ ਕਰਾਂਗੇ। ਧੰਨ ਧੰਨ ਸਤਿਗੁਰੂ ਤੇਰੇ ਆਸਰਾ ਜੀ। ਇਹ ਦੇਖੋ, ਅਸੀਂ ਪਹੁੰਚ ਚੁੱਕੇ ਹਾਂ ਅ, ਮੰਡੀ ਡੱਬਵਾਲੀ। ਪਹਿਲਾਂ ਅਸੀਂ ਝੱਜਰ ਮਹਾਤਮਾ ਗੁਰਪ੍ਰੀਤ ਜੀ ਉਹਨਾਂ ਦੀ ਸਤਸੰਗ ਸੀ, ਉੱਥੋਂ ਲਗਾ ਕੇ ਹੁਣ ਸਿੱਧੇ ਆਏ ਆ। ਇੱਥੇ ਸੇਵਾ ਚੱਲ ਰਹੀ ਹੈ ਤੇ ਹੁਣ ਇੱਥੇ ਕਾਰਜਕ੍ਰਮ ਸ਼ੁਰੂ ਹੋਊਗਾ ਤੇ ਸਾਰੇ ਜਣੇ ਦੇਖੋ ਜੀ, ਕਵਿਰਾਜ ਮੰਡਲੀ ਇੱਥੇ ਪਹੁੰਚ ਚੁੱਕੀ ਹੈ ਤੇ ਹੁਣ ਆਪਾਂ ਥੋੜੇ ਸਮੇਂ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ। ਇਹ ਦੇਖੋ ਸਤਸੰਗ ਪੰਡਾਲ, ਲੈ ਚੱਲਦੇ ਹਾਂ ਸਤਸੰਗ ਪੰਡਾਲ ਦੇ ਵਿੱਚ। ਇਹ ਦੇਖੋ, ਅਸੀਂ ਸ਼ੁਰੂ ਕਰਾਂਗੇ ਜੀ ਇੱਥੇ ਸਤਸੰਗ ਥੋੜੇ ਸਮੇਂ ਦੇ ਵਿੱਚ।
ਪੰਜ ਟਾਈਮ ਨਾ ਕਰੇ ਇਬਾਦਤ ਅਤੇ ਕਦੇ ਨਾ ਪੜ੍ਹੇ ਨਮਾਜ਼ੀ। ਪੰਜ ਟਾਈਮ ਨਾ ਕਰੇ ਇਬਾਦਤ ਅਤੇ ਕਦੇ ਨਾ ਪੜ੍ਹੇ ਨਮਾਜ਼ੀ। ਜਬ ਤੱਕ ਇਸ਼ਕ ਨਾ ਹੋਸੀ ਦਿਲ ਵਿੱਚ, ਯਾਰ ਨਾ ਹੋਸੀ ਰਾਜੀ। ਨਾ ਬਣ ਮੁੱਲਾ, ਨਾ ਬਣ ਕਾਫਰ, ਨਾ ਪੰਡਤ ਨਾ ਕਾਜੀ। ਉਹ ਚੱਲ ਬੁੱਲਿਆ ਉੱਠ ਯਾਰ ਮਨਾ ਲੈ, ਲਾ ਕੇ ਸਿਰ ਦੀ ਬਾਜੀ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ ਦੀਆਂ ਗੱਲਾਂ, ਇਹ ਰਾਜ ਦੀ।